ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਪੰਜਾਬ ਦੇ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਦੇਣ ਦੇ ਲਈ ਪੰਜਾਬ ਸਰਕਾਰ ਲਗਾਤਾਰ ਵੱਡੇ ਵੱਡੇ ਉਪਰਾਲੇ ਕਰ ਰਹੀ ਹੈਗੀ ਹੈ। ਇਸੇ ਦੇ ਤਹਿਤ ਗੁਰਦਾਸਪੁਰ ਦੇ ਵਿੱਚ ਵੀ ਸਿਵਲ ਹਸਪੀਟਲ ਦੇ ਵਿੱਚ ਇੱਕ Critical Care unit ਜਿਹੜਾ ਵਾ ਸਥਾਪਿਤ ਕੀਤਾ ਜਾ ਰਿਹਾ, ਜਿਸ ਦਾ ਕੰਮ ਜਿਹੜਾ ਵਾ ਉਹ ਕੀਤਾ ਜਾ ਰਿਹਾ। ਲਗਭਗ ਜਿਹੜਾ ਕੰਮ ਵਾ 25% ਜਿਹੜਾ ਵਾ ਕੰਪਲੀਟ ਹੋ ਚੁੱਕਾ ਸੀਗਾ, ਲੇਕਿਨ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ ਜਿਸ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਜਿਹੜਾ ਕ੍ਰਿਟੀਕਲ ਯੂਨਿਟ ਜਿਹੜਾ ਵਾ ਤਿਆਰ ਕੀਤਾ ਜਾ ਰਿਹਾ, ਉਸ ਦੇ ਵਿੱਚ ਵਿਭਾਗ ਦੇ ਵੱਲੋਂ ਜਿਹੜੀ ਆ ਪਿੱਲੀ ਇੱਟ ਜਿਹੜੀ ਆ ਉਹ ਲਗਾਈ ਜਾ ਰਹੀ ਆ, ਕੱਚੀ ਇੱਟ ਜਿਹੜੀ ਆ ਲਗਾਈ ਜਾ ਰਹੀ ਆ। ਤੇ ਜਿਸ ਤੋਂ ਬਾਅਦ ਜਦੋਂ ਇਹ ਵੀਡੀਓ ਜਿਹੜੀ ਆ ਲੋਕਾਂ ਤੱਕ ਪਹੁੰਚੀ, ਵਿਭਾਗ ਤੱਕ ਪਹੁੰਚੀ, ਤਾਂ ਜਿਸ ਤੋਂ ਬਾਅਦ ਉਸੇ ਵੇਲੇ ਸਿਹਤ ਵਿਭਾਗ ਜਿਹੜਾ ਵਾ ਉਹ ਐਕਸ਼ਨ ਵਿੱਚ ਆਇਆ, ਜੋ PWD ਦੇ ਅਧਿਕਾਰੀ ਨੇ ਉਹ ਐਕਸ਼ਨ ਵਿੱਚ ਆਏ। ਤਾਂ ਫਿਲਹਾਲ ਜਿਹੜਾ ਪਹਿਲਾਂ ਇੱਥੇ ਜੇਈ ਕੰਮ ਕਰਵਾ ਰਿਹਾ ਸੀ ਉਸ ਨੂੰ ਫਿਲਹਾਲ ਹੁਣ ਹਟਾ ਦਿੱਤਾ ਗਿਆ ਵਾ। ਤਾਂ ਜਿਹੜੀਆਂ ਪਿੱਲੀ ਇੱਟਾਂ ਜਿਹੜੀਆਂ ਉਹ ਲਗਾਈਆਂ ਗਈਆਂ ਸਨ ਉਹਨਾਂ ਨੂੰ ਪਟਾਇਆ ਜਾ ਰਿਹਾ ਤੇ ਨਵੇਂ ਜੇਈ ਜਿਹੜੇ ਨੇ ਉਹ ਇੱਥੇ ਨਿਯੁਕਤ ਕਰ ਦਿੱਤੇ ਗਏ ਨੇ। ਮੌਕੇ ਤੇ ਜਾਇਜ਼ਾ ਲੈਣ ਦੇ ਲਈ ਪਹੁੰਚੇ ਨੇ। ਕਿਹਾ ਜਾ ਰਿਹਾ ਕਿ ਜਿਹੜੀ ਪੁਰਾਣੀ ਪਿੱਲੀ ਇੱਟ ਜਿਸ ਤਰ੍ਹਾਂ ਦੇ ਨਾਲ ਸੋਸ਼ਲ ਮੀਡੀਆ ਦੇ ਵਿੱਚ ਦਿਖਾਇਆ ਗਿਆ ਸੀਗਾ, ਪਿੱਲੀ ਇੱਟ ਜਿਹੜੀ ਲਗਾਈ ਜਾ ਰਹੀ ਆ, ਫਿਲਹਾਲ ਹੁਣ ਉਸ ਪਿੱਲੀ ਇੱਟ ਨੂੰ ਜਿਹੜਾ ਵਾ ਨੀਹਾਂ ਦੇ ਵਿੱਚੋਂ ਪਟਵਾਇਆ ਜਾ ਰਿਹਾ ਤੇ ਚੰਗੀ ਇੱਟ ਜਿਹੜੀ ਆ ਉਹ ਲਗਾਈ ਜਾ ਰਹੀ ਆ। ਕਿਉਂਕਿ ਪੰਜਾਬ ਸਰਕਾਰ ਦਾ ਇੱਕ ਪਹਿਲੇ ਤੋਂ ਹੀ, ਸ਼ੁਰੂ ਤੋਂ ਹੀ ਪੰਜਾਬ ਸਰਕਾਰ ਨੇ ਅਧਿਕਾਰੀਆਂ ਨੂੰ ਹਦਾਇਤ ਕੀਤੀ ਹੋਈ ਆ ਕਿ ਕਿਸੇ ਤਰ੍ਹਾਂ ਦਾ ਜਿਹੜਾ ਵਾ ਅਣਗਹਿਲੀ ਜਿਹੜੀ ਆ ਉਹ ਬਿਲਡਿੰਗ ਬਣਾਉਣ ਦੇ ਵਿੱਚ ਨਾ ਵਰਤੀ ਜਾਵੇ। ਤੁਸੀਂ ਵੇਖ ਸਕਦੇ ਹੋ ਕਿ ਹੁਣ ਪਿੱਲੀ ਇੱਟ ਜਿਹੜੀ ਆ ਉਹ ਕਢਵਾਈ ਜਾ ਰਹੀ ਆ। ਨਾਲ ਹੀ ਜਿਹੜੇ ਪਹਿਲਾਂ ਜੇਈ ਇੱਥੇ ਕੰਮ ਕਰਦੇ ਸਨ ਉਹਨਾਂ ਨੂੰ ਜਿਹੜਾ ਵਾ ਇਸ ਸਾਈਟ ਦੇ ਉੱਪਰੋਂ ਹਟਾ ਦਿੱਤਾ ਗਿਆ ਤੇ ਜਿਹੜੇ ਨਵੇਂ ਜੇਈ ਨੇ ਉਹ ਨਿਯੁਕਤ ਕਰ ਦਿੱਤੇ ਗਏ ਨੇ। ਸਰ ਦੱਸ ਦਿਓ ਜੀ, ਕੀ ਨਾਂ ਆਪਣਾ ਹੈਗਾ ਵਾ ਤਾਂ ਕੀ ਵੀਡੀਓ ਜਿਹੜੀ ਵਾਇਰਲ ਹੋਈ ਸੀ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ। ਸਤਿ ਸ਼੍ਰੀ ਅਕਾਲ ਪਹਿਲਾਂ ਤੁਹਾਨੂੰ ਸਾਰਿਆਂ ਨੂੰ। ਇਹ ਪਹਿਲਾਂ ਇੱਥੇ ਜਈ ਸਾਹਿਬ ਕੰਮ ਕਰਵਾ ਰਹੇ ਸੀ, ਇਹਨਾਂ ਨੇ ਉਹਨਾਂ ਦੀ ਗੈਰ ਮੌਜੂਦਗੀ ਦੇ ਵਿੱਚ ਠੇਕੇਦਾਰ ਨੇ ਇੱਟ ਥੋੜ੍ਹੀ ਮਾੜੀ ਲਗਾ ਦਿੱਤੀ ਸੀ। ਐਕਸੀਅਨ ਸਾਹਿਬ ਨੇ ਆਣ ਕੇ ਸਾਰੇ ਅਧਿਕਾਰੀਆਂ ਦੀ ਮੌਜੂਦਗੀ 'ਚ ਦੇਖਿਆ ਗਿਆ ਕਿ ਇੱਟ ਦੀ ਕੁਆਲਿਟੀ ਏਡੀ ਵਧੀਆ ਨਹੀਂ ਹੈ, ਉਹ ਸਾਡੀ ਸਪੈਸੀਫਿਕੇਸ਼ਨਾਂ ਤੋਂ ਲੋ ਸਪੈਸੀਫਿਕੇਸ਼ਨ ਸੀ। ਇਹ ਕਰਕੇ ਹੁਣ ਜਿਹੜੀ ਉਹ ਪਹਿਲੀ ਇੱਟ ਸੀ ਉਹ ਸਾਰੀ ਆਪਾਂ ਪਟਵਾ ਦਿੱਤੀ ਹੈ। ਨਵੀਂ ਇੱਟ ਜਿਹੜੀ ਅੱਵਲ ਇੱਟ ਆਈ ਹੋਈ ਹੈ ਫਸਟ ਕਲਾਸ, ਉਹਦੇ ਨਾਲ ਆਪਾਂ ਚਿਣਾਈ ਕਰਵਾਵਾਂਗੇ ਜੀ। ਅਤੇ ਫਿਊਚਰ ਦੇ ਵਿੱਚ ਵੀ ਕਦੀ ਇਹੋ ਜਿਹਾ ਕੰਮ ਨਹੀਂ ਹੋਏਗਾ। ਕੋਸ਼ਿਸ਼ ਕਰਾਂਗੇ ਵੀ ਕਦੀ ਵੀ ਕੋਈ ਮਤਲਬ ਕੋਈ ਵੀ ਮਟੀਰੀਅਲ ਜਿਹੜਾ ਉਹ ਮਾੜਾ ਨਾ ਹੋਵੇ। ਇਹ ਰੇਤ ਹੀ ਵਧੀਆ ਫਸਟ ਕਲਾਸ ਆਈ ਹੋਈ ਆ, ਇੱਟਾਂ ਵੀ ਫਸਟ ਕਲਾਸ ਨੇ, ਆਪਣੇ ਬਜਰੀ ਸੀਮਟ ਸਾਰਾ ਵਧੀਆ ਕੁਆਲਿਟੀ ਦਾ ਲਗਾ ਰਹੇ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਠੇਕੇਦਾਰ ਨੇ ਬਿਨਾਂ ਕਿਸੇ ਸੂਚਨਾ ਤੋਂ ਜਿਹੜੀ ਹੈ ਇੱਟ ਜਿਹੜੀ ਹੈ ਪਿੱਲੀ ਲਗਾ ਦਿੱਤੀ ਸੀਗੀ, ਉਸ ਠੇਕੇਦਾਰ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਾਏਗੀ?
ਉਹਦੇ ਖਿਲਾਫ ਐਕਸ਼ਨ ਲਿਆ ਗਿਆ ਜੀ। ਸਾਰਾ ਜਿਹੜਾ ਮਟੀਰੀਅਲ ਪੁਰਾਣਾ ਸੀ ਉਹ ਸਾਰਾ ਉਹਦੇ ਕੋਲ ਰਿਮੂਵ ਕਰਾਇਆ ਆਪਾਂ ਨੀਹਾਂ ਦੇ ਵਿੱਚੋਂ ਕਢਵਾ ਕੇ। ਤੁਸੀਂ ਦੇਖ ਸਕਦੇ ਹੋ ਜਿਹੜੀ ਲਾਸਟ ਨੀਹਾਂ ਤੱਕ ਇੱਟ ਲੱਗੀ ਹੋਈ ਸਾਰੀ ਕਢਵਾ ਦਿੱਤੀ ਆ। ਉਹਦੇ ਖਿਲਾਫ ਜੋ ਵਿਭਾਗੀ ਕਾਰਵਾਈ ਉਹ ਕਰ ਰਹੇ ਆਪਾਂ।
ਜਿਹੜੀ ਹੁਣ ਤੁਸੀਂ ਨੀਹਾਂ ਵਿੱਚੋਂ ਇੱਟ ਕਰਵਾ ਰਹੇ ਹੋ, ਸਾਰੀ ਪਿੱਲੀ ਇੱਟ ਹੈਗੀ ਸੀ, ਤੇ ਕਿੰਨੀ ਇੱਟ ਵਾ ਜਿਹੜੀ ਉਹਨੇ ਬਿਨਾਂ ਕਿਸੇ ਦੱਸੇ ਤੋਂ, ਬਿਨਾਂ ਕਿਸੇ ਸੂਚਨਾ ਤੋਂ ਜਿਹੜੀ ਨੀਹਾਂ ਵਿੱਚ ਭਰਤੀ ਸੀ?
ਇਹ ਕੋਈ ਜ਼ਿਆਦਾ ਨਹੀਂ, 500-600 ਇੱਟ ਹੀ, ਜ਼ਿਆਦਾ ਨਹੀਂ ਹੈਗੀ। ਅਜੇ ਸਟਾਰਟਿੰਗ ਕੰਮ ਚਿਣਾਈ ਦਾ ਕੰਮ ਸ਼ੁਰੂ ਹੀ ਹੋਇਆ ਸੀ। ਜਿਹੜੀ ਇੱਟ ਆਈ ਵੀ ਹੈਗੀ ਸੀ ਉਹ 'ਤੇ ਆਪਾਂ ਕ੍ਰੋਸ ਲਗਾ ਦਿੱਤਾ, ਉਹ ਸਾਰੀ ਜਿਹੜੀ ਉਹ ਚੁੱਕ ਕੇ ਲੈ ਜਾਂਗੇ, ਲੈ ਕੇ ਜਾਏਗਾ ਇਹ। ਨਵੀਂ ਇੱਟ ਜਿਹੜੀ ਉਹਨੇ ਮੰਗਵਾ ਦਿੱਤੀ ਆ, ਵਧੀਆ ਇੱਟ।
ਲੱਗਦਾ ਨਹੀਂ ਵੱਡੀ ਲਾਪਰਵਾਹੀ ਹੈਗੀ ਹੈ ਠੇਕੇਦਾਰ ਦੀ ਵੀ ਠੇਕੇਦਾਰ ਨੇ ਬਿਨਾਂ ਤੁਹਾਨੂੰ ਸੂਚਨਾ ਦਿੱਤੇ, ਬਿਨਾਂ ਕਿਸੇ ਜਾਂਚ ਦੇ ਉਸ ਜਿਹੜੀ ਇੱਟ ਜਿਹੜੀ ਪਿੱਲੀ ਲਗਾ ਦਿੱਤੀ ਗਈ ਹੈ, ਕਿਉਂਕਿ ਵੱਡੀ ਬਿਲਡਿੰਗ ਇੱਥੇ ਬੰਨੀ ਹੈਗੀ ਸੀ।
ਨਹੀਂ, ਲਾਪਰਵਾਹੀ ਹੈ ਜੀ, ਵੇਖੋ ਤਾਂ ਹੀ ਫਿਰ ਦੁਬਾਰਾ ਮਿਹਨਤ ਕਰਕੇ ਉਹਨਾਂ ਉਹਦੇ ਤੋਂ ਵੱਧ ਖਰਚਾ ਹੋ ਗਿਆ ਉਹਦਾ ਪੁੱਟਣ ਦਾ। ਹੁਣ ਇਹਨੂੰ ਆਪ ਹੀ ਪਤਾ ਲੱਗ ਗਿਆ ਵੀ ਨਹੀਂ ਗਲਤ ਕੰਮ ਕਰਨਾ, ਨਾ ਹੀ ਕੰਮ ਹੋਣ ਦਿਆਂਗੇ ਗਲਤ।
ਐਕਸੀਅਨ ਸਾਹਿਬ ਇੱਥੇ ਦੌਰਾ ਕਰਕੇ ਗਏ ਸੀਗੇ, ਜਿਹੜੇ ਪੁਰਾਣੇ ਜੇਈ ਸੀ ਜਿਹੜੇ ਪਹਿਲਾਂ ਕੰਮ ਕਰਵਾ ਰਹੇ ਸੀ, ਉਹਨਾਂ ਨੂੰ ਕੋਈ ਹਦਾਇਤ ਜਾਰੀ ਕੀਤੀ ਗਈ ਹੈ?
ਉਹਨਾਂ ਦੇ ਖਿਲਾਫ ਮੈਨੂੰ ਨਹੀਂ ਹੁਣ ਪਤਾ ਹੈਗਾ ਕੀ ਐਕਸੀਅਨ ਸਾਹਿਬ ਕੀ ਕਾਰਵਾਈ ਕਰਨਗੇ ਉਹਨਾਂ ਨੂੰ, ਇਸ ਬਾਰੇ ਮੈਂ ਨਹੀਂ, ਮੈਨੂੰ ਜਾਣਕਾਰੀ ਨਹੀਂ। ਮੈਂ ਅਜੇ ਅੱਜ ਹੀ ਆਇਆ ਜੀ, ਮੈਨੂੰ 1 ਘੰਟਾ ਹੋਇਆ ਇਹਨੂੰ, ਮੈਂ ਆਣ ਕੇ ਸਾਰਾ ਰਿਮੂਵ ਕਰਾਇਆ ਵਾ।
ਮਤਲਬ ਇਸ ਸਾਈਡ ਦੇ ਉੱਪਰ ਉਹਨਾਂ ਨੂੰ ਬਦਲ ਦਿੱਤਾ ਗਿਆ, ਹੁਣ ਤੁਹਾਨੂੰ ਨਿਯੁਕਤ ਕਰ ਦਿੱਤਾ ਗਿਆ, ਹੁਣ ਤੁਹਾਡੀ ਦੇਖ ਰੇਖ ਵਿੱਚ ਸਾਰਾ ਕੰਮ ਹੋਏਗਾ।
ਹਾਂਜੀ। ਬਿਲਕੁਲ ਜੀ, ਬਿਲਕੁਲ ਵਧੀਆ ਕੰਮ ਹੋਏਗਾ, ਤੁਸੀਂ ਇੱਥੇ ਰਹਿਣਾ ਵਾ।
ਕੀ ਹਦਾਇਤ ਕੀਤੀ ਹੈ ਤੁਸੀਂ ਹੁਣ ਜਿਹੜਾ ਠੇਕੇਦਾਰ ਹੈਗਾ ਵਾ, ਤੁਸੀਂ ਆਪ ਹੁਣ ਇੱਥੇ ਆਏ ਹੋ, ਵਿਜ਼ਿਟ ਵੀ ਕੀਤਾ ਵਾ, ਪੁਰਾਣੀ ਇੱਟ ਜਿਹੜੀ ਉਹ ਸਾਰੀ ਪਟਾ ਰਹੇ ਹੋ, ਕੀ ਹਦਾਇਤ ਕੀਤੀ ਗਈ ਠੇਕੇਦਾਰ ਨੂੰ?
ਸਾਰੀ ਪਟਾ ਕੇ ਉਹਨੂੰ ਸਾਰੀ ਪਟਾ ਕੇ ਉਹਨੂੰ ਇਹੋ ਗੱਲ ਕਹੀ ਹੈ ਵੀ ਕੋਈ ਕੰਮ ਮਾੜਾ ਨਹੀਂ ਹੋਣ ਦਿੱਤਾ ਜਾਏਗਾ, ਕਿਸੇ ਹਾਲਤ ਵਿੱਚ ਕੰਮ ਨਹੀਂ ਮਾੜਾ ਹੋਣ ਦਿੱਤਾ ਜਾਏਗਾ, ਵਧੀਆ ਕੰਮ ਹੋਏਗਾ।
ਲੱਗਦਾ ਕਿ ਪੰਜਾਬ ਸਰਕਾਰ ਦਾ ਡਰ ਜਿਹੜਾ ਵਾ ਇਹਨਾਂ ਠੇਕੇਦਾਰਾਂ ਨੂੰ ਵੀ ਹੋਣਾ ਚਾਹੀਦਾ, ਕਿਉਂਕਿ ਪੰਜਾਬ ਸਰਕਾਰ ਲਗਾਤਾਰ ਕਹਿ ਰਹੀ ਆ ਕਿ ਵਧੀਆ ਕੰਮ ਕੀਤਾ ਜਾਵੇਗਾ, ਬਿਨਾਂ ਕਿਸੇ ਜਿਹੜੀ ਪਾਰਸ਼ੈਲਿਟੀ ਦੇ ਕੰਮ ਕੀਤਾ ਜਾਵੇਗਾ।
ਬਿਲਕੁਲ ਜੀ, ਬਿਲਕੁਲ, ਬਿਨਾਂ ਪਾਰਸ਼ੈਲਿਟੀ ਦੇ ਸਪੈਸੀਫਿਕੇਸ਼ਨਾਂ ਦੇ ਮੁਤਾਬਕ ਕੰਮ ਕੀਤਾ ਜਾਏਗਾ, ਕੋਈ ਗਲਤ ਕੰਮ ਨਹੀਂ ਹੋਏਗਾ।
ਬਿਲਕੁਲ, ਇਹ ਜੇਈ ਸਾਹਿਬ ਨੇ PWD ਮਹਿਕਮੇ ਦੇ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਪੰਜਾਬ ਸਰਕਾਰ ਦੀਆਂ ਲਗਾਤਾਰ ਹਦਾਇਤਾਂ ਹੈਗੀਆਂ ਨੇ, ਪੰਜਾਬ ਸਰਕਾਰ ਦੀ ਜੋ ਗਾਈਡਲਾਈਨ ਵਾ ਉਸ ਦੇ ਮੁਤਾਬਕ ਹੀ ਕੰਮ ਕੀਤਾ ਜਾਵੇਗਾ। ਜਦੋਂ ਉਹਨਾਂ ਨੂੰ ਸੂਚਨਾ ਮਿਲੀ ਕਿ ਇੱਥੇ ਪਿੱਲੀ ਇੱਟ ਲੱਗ ਰਹੀ ਹੈਗੀ ਆ, ਉਸੇ ਵੇਲੇ ਵਿਭਾਗ ਜਿਹੜਾ ਵਾ ਹਰਕਤ ਵਿੱਚ ਆਇਆ ਤਾਂ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਵਿਜ਼ਿਟ ਕੀਤਾ। ਨਾਲ ਹੀ ਜਿਹੜਾ ਪਹਿਲਾਂ ਜੇਈ ਕੰਮ ਕਰਦਾ ਸੀ ਉਸ ਨੂੰ ਇਸ ਸਾਈਟ ਤੋਂ ਹਟਾ ਦਿੱਤਾ ਗਿਆ, ਇਸ ਪ੍ਰੋਜੈਕਟ ਤੋਂ ਹਟਾ ਦਿੱਤਾ ਗਿਆ, ਤਾਂ ਹੁਣ ਨਵੇਂ ਜੇਈ ਸਾਹਿਬ ਜਿਹੜੇ ਨੇ ਨਿਯੁਕਤ ਕਰ ਦਿੱਤੇ ਗਏ ਨੇ। ਉਹਨਾਂ ਨੇ ਮੌਕੇ ਤੇ ਪਹੁੰਚ ਕੇ ਸਾਰੀ ਇੱਟ ਜਿਹੜੀ ਆ ਪਿੱਲੀ ਲਗਾਈ ਹੋਈ ਸੀ ਉਸ ਨੂੰ ਜਿਹੜਾ ਵਾ ਰਿਮੂਵ ਕੀਤਾ ਜਾ ਰਿਹਾ, ਨੀਹਾਂ ਵਿੱਚੋਂ ਪੁੱਟੀ ਜਾ ਰਹੀ ਆ, ਤਾਂ ਜੋ ਇੱਥੇ ਨਵੀਂ ਇੱਟ ਜਿਹੜੀ ਆ ਉਹ ਲਗਾਈ ਜਾ ਸਕੇ, ਵਧੀਆ ਇੱਟ ਲਗਾਈ ਜਾ ਸਕੇ, ਤਾਂ ਜੋ ਇਹ ਬਿਲਡਿੰਗ ਜਿਹੜੀ ਆ ਵਧੀਆ ਬਣ ਸਕੇ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਅਵਤਾਰ ਸਿੰਘ, DainikSavera TV, Gurdaspur.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।